ਮੈਂ ਇਸ ਕਰਕੇ ਆਪ ਸਭ ਨੂੰ ਅੱਜ ਤਕਲੀਫ ਦੇ ਰਿਹਾ ਕਿ ਜੋ ਹਾਲਾਤ ਆ ਪਿਛਲੇ ਇੱਕ ਦੋ ਮਹੀਨਿਆਂ ਤੋਂ ਇੱਕਦਮ ਵਿਗੜ ਰਹੇ ਔਰ ਜਿੰਨੀ ਕੁ ਦਲੇਰੀ ਜਿਹੜੇ ਫਾਇਰਿੰਗ ਕਰਨ ਵਾਲੇ ਗੈਂਗਸਟਰਾਂ ਨਾਲ ਲਿੰਕਡ ਲੋਕ ਜਾਂ ਹੋਰ ਫਿਰੌਤੀਆਂ ਨਾਲ ਲਿੰਕਡ ਲੋਕ ਨੇ, ਉਹ ਜਿਹੜੀ ਦਲੇਰੀ ਅੱਜ ਦਿਖਾ ਰਹੇ ਆ, ਉਹ ਇੱਕ ਬਹੁਤ ਵੱਡਾ ਕਾਜ਼ ਆਫ ਕੰਸਰਨ ਆ। ਦੇਖੋ, ਮੈਂ ਕਈ ਵਾਰੀ ਬੈਠਾ ਇਹ ਸੋਚਦਾ ਹੁੰਦਾ ਸੀਗਾ ਕਿ ਇਸ ਹਾਲਾਤਾਂ ਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ, ਤੇ ਮੈਨੂੰ ਕੋਈ ਬੰਦਾ ਦੱਸ ਰਿਹਾ ਸੀ, ਕਹਿੰਦਾ ਵੀ ਇਸ ਹਾਲਾਤਾਂ ਨੂੰ ਠੀਕ ਕਰਨ ਵਾਸਤੇ ਕੁਝ ਪੁਲਿਸ ਅਫਸਰ ਉਹਨਾਂ ਦੀ ਜਾਨ ਜਾਏਗੀ, ਕੁਝ ਮੋਹਤਬਰ ਜਿਹੜੇ ਪਿੰਡਾਂ ਦੇ ਉਹਨਾਂ ਦੀ ਜਾਨ ਜਾਏਗੀ, ਤੇ ਕੁਝ ਜਿਹੜੇ ਇਸ ਕਾਰਜ ਨੂੰ ਅੰਜਾਮ ਦੇ ਰਹੇ ਕੁਝ ਉਹਨਾਂ ਦੀਆਂ ਜਾਨਾਂ ਜਾਣਗੀਆਂ। ਮਤਲਬ ਇੱਕ ਕਿਸਮ ਦਾ ਜਿਹੜਾ ਆਪਣੇ ਕਾਲਾ ਦੌਰ ਆਪਾਂ ਪਿੱਛੇ ਚੁਰਾਸੀ ਤੋਂ ਪਹਿਲਾਂ ਭੁਗਤਿਆ, ਉਹੋ ਜਿਹੇ ਹਾਲਾਤ ਦੁਬਾਰਾ ਬਣ। ਸੋ ਮੈਂ ਚਾਹੁੰਦਾ ਸੀਗਾ ਕਿ ਮੈਂ ਤੁਹਾਡੇ ਤੱਕ ਤੁਹਾਡੇ ਕੋਲ ਆਵਾਂ, ਤੁਹਾਡੇ ਨਾਲ ਤੁਹਾਡੇ ਰਾਹੀਂ ਇਹ ਗੱਲਾਂ ਜਿਹੜੀਆਂ ਆ ਸਾਂਝੀਆਂ ਕਰੀਏ, ਕਿਉਂਕਿ ਇੱਕ ਬਹੁਤ ਵੱਡਾ, ਜਿੱਦਾਂ ਉਸ ਸੱਜਣ ਨੇ ਦੱਸਿਆ ਕਿ ਕੁਝ ਪੁਲਿਸ ਅਫਸਰ ਦੀਆਂ ਜਾਨਾਂ ਜਾਣਗੀਆਂ, ਤੇ ਕੋਟ ਮੁਹੰਮਦ ਦੇ ਵਿੱਚ ਬੀਤੇ ਦਿਨੀ ਐਸਆਈ ਚਰਨਜੀਤ ਸਿੰਘ ਹੁਣਾਂ ਦਾ ਜਿਹੜਾ ਗੋਲੀ ਲੱਗ ਕੇ ਡਿਊਰਿੰਗ ਸਰਵਿਸ, ਡਿਊਰਿੰਗ ਇੱਕ ਇਨਵੈਸਟੀਗੇਸ਼ਨ ਜਾਂ ਮਾਹੌਲ ਨੂੰ ਠੀਕ ਕਰਨ ਵਾਸਤੇ ਪਿੰਡਾਂ ਦੇ ਵਿੱਚ ਜਾਣ ਨਾਲ, ਜੋ ਅੱਜ ਤੱਕ ਦੀ ਖਬਰ ਹੈ ਕਿ ਵੀ ਉਹਨਾਂ ਦੇ ਪਿਸਟਲ ਨੂੰ ਖੋਹ ਲਿਆ ਗਿਆ ਔਰ ਉਸ ਪਿਸਟਲ ਨਾਲ ਉਹਨਾਂ ਨੂੰ ਵੀ ਗੋਲੀ ਵੱਜ ਗਈ। ਇਹੀ ਸਾਰੀ ਜਿਹੜੀ ਅੱਜ ਦੀ ਮਤਲਬ ਰਿਪੋਰਟ ਆ ਰਹੀ ਹੈ। ਔਰ ਤੁਸੀਂ ਇਹ ਅੰਦਾਜ਼ਾ ਲਾਓ ਕਿ ਫਿਰ ਇਹਦਾ ਮਤਲਬ ਆ ਕਿ ਉਹ ਜਿਹੜੇ ਉਹ ਜਿਹੜੀਆਂ ਵਾਕਿਆ ਜਿਹੜੀਆਂ ਹੋ ਰਹੀਆਂ, ਇਹ ਸ਼ੁਰੂ ਹੋ ਗਿਆ ਕੰਮ। ਅੱਜ ਕਾਮਨ ਮੈਨ ਕਿੱਥੇ ਸੁਰੱਖਿਅਤ ਹੈ? ਅੱਜ ਤੁਸੀਂ ਕੰਗ ਪਿੰਡ ਦੇ ਵਿੱਚੋਂ ਤੁਸੀਂ ਸਾਰੇ ਅੱਜ ਆਏ ਹੋ। ਇੱਕ ਸਾਡੀ ਭੈਣ, ਇੱਕ ਸਾਲ ਡੇਢ ਸਾਲ ਦਾ ਛੋਟਾ ਜਿਹਾ ਬੱਚਾ, ਉਹਨੂੰ ਘਰ 'ਚ ਆਪਣੇ ਨਾਲ ਲੈ ਕੇ ਬੈਠੀ ਆ। ਢਾਈ ਵਜੇ ਦਿਨੇ ਪਿੰਡ ਦੇ ਗੱਭੇ ਚੋਰ ਅੰਦਰ ਆਉਂਦੇ ਨੇ ਜਾਂ ਲੁਟੇਰੇ ਅੰਦਰ ਆਉਂਦੇ ਨੇ, ਜਾਂ ਮੈਨੂੰ ਨਹੀਂ ਪਤਾ ਕਿ ਉਹ ਕੌਣ ਸੀਗੇ ਬੰਦੇ, ਉਹ ਅੰਦਰ ਆ ਕੇ ਸ਼ਰੇਆਮ ਉਹਦੀ ਜਿਹੜੀ ਸਾਹ ਦੀ ਰਗ ਆ ਉਹ ਕੱਟ ਕੱਟਦੇ ਆ, ਉਹਨੂੰ ਮਾਰਦੇ ਆ। ਔਰ ਤੁਸੀਂ ਇਹ ਦੱਸੋ ਕਿ ਉਹ ਜਿਹੜਾ ਡੇਢ ਸਾਲ ਦੇ ਬੱਚੇ ਨੂੰ ਸਾਰੀ ਉਮਰ ਲਈ ਜਿਹੜਾ ਟਰਾਮਾ ਫੇਸ ਕਰਨਾ ਪਏਗਾ, ਜਿਹੜਾ ਖੂਨ ਦੇ ਨਾਲ ਲੱਥਪੱਥ ਹੋ ਕੇ ਆਪਣੀ ਮਾਂ ਦੇ ਢਿੱਡ ਦੇ ਉੱਤੇ ਬੈਠਾ ਰੋ ਰਿਹਾ, ਉਹ ਕੀ ਹਾਲਾਤ ਬਣ ਰਹੇ ਸਾਡੇ ਪੰਜਾਬ ਦੇ। ਅਸ ਰੈਸ਼ੀਆਣੇ ਨਾਲ ਜਾਂ ਮੇਨ ਰੋਡ ਦੇ ਉੱਤੇ ਪਿੰਡ ਆ, ਉੱਥੇ ਪ੍ਰਭਜੀਤ ਸਿੰਘ ਇੱਕ ਖਡੂਰ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਨੌਕਰੀ ਕਰਦਾ ਮੁੰਡਾ, ਸਵੇਰੇ ਸਾਢੇ ਚਾਰ ਵਜੇ ਆਪਣੀ ਨੌਕਰੀ ਤੇ ਜਾਣ ਲੱਗਾ। ਆ ਇੱਥੇ ਹਾਰਡਲੀ ਅੱਧਾ ਕਿਲੋਮੀਟਰ ਦੂਰ ਉਹਨੂੰ ਰੋਕਿਆ ਗਿਆ। ਉਹ ਦਲੇਰੀ ਨਾਲ ਉਹਨੇ ਪਿਸਟਲ ਖੋਹ ਲਿਆ। ਪਹਿਲਾਂ ਉਹਦੇ ਪੱਟ 'ਚ ਗੋਲੀ ਵੱਜੀ ਆ, ਉਹਨੇ ਦਲੇਰੀ ਨਾਲ ਵੱਜੀ ਗੋਲੀ ਤੇ ਉਹ ਪਿਸਟਲ ਖੋਹ ਲਿਆ ਤੇ ਫਿਰ ਉਹ ਬੰਦੇ ਭੱਜੇ ਆ। ਆਪਾਂ ਸਾਰੇ ਇਸ ਸਮਾਜ ਦੇ ਵਿੱਚ ਰਹਿ ਰਹੇ ਹਾਂ, ਇਸ ਸਮਾਜ ਦੇ ਵਿੱਚ ਕਿੱਥੇ ਗਿਰਾਵਟ ਜਿਹੜੀ ਹੈ ਰੁਕੂਗੀ ਜਾ ਕੇ? ਜੇ ਇੱਕ ਔਰਤ ਆਪਣੇ ਘਰ ਦੇ ਵਿੱਚ ਆਪਣੇ ਬੱਚੇ ਨਾਲ ਸੇਫ ਨਹੀਂ ਪਿੰਡ ਦੇ ਗੱਭੇ, ਜੇ ਇੱਕ ਬੰਦਾ ਆਪਣੀ ਸਰਵਿਸ ਤੇ ਜਾਣ ਲੱਗਿਆ ਸੇਫ ਨਹੀਂਗਾ ਸੜਕ ਦੇ ਉੱਤੇ, ਤੇ ਜੇ ਇੱਕ ਪੁਲਿਸ ਮੁਲਾਜ਼ਮ ਇਸੇ ਗੱਲ ਤੇ ਸੇਫ ਨਹੀਂਗਾ ਕਿ ਉਹ ਡਿਸਪਿਊਟ ਤੇ, ਹੁਣ ਅਸੀਂ ਅਸੀਂ ਵੀ ਸਿਆਸੀ ਬੰਦੇ ਆ, ਅਸੀਂ ਰੋਜ਼ ਫੋਨ ਕਰਦੇ ਆ ਕਿ ਜੀ ਉੱਥੇ ਆਹ ਕੰਮ ਹੋ ਗਿਆ ਜੀ, ਦਬਦਬਾ ਪੁਲਿਸ ਭੇਜੋ, ਤੇ ਫਿਰ ਪੁਲਿਸ ਆਊਗੀ ਮੁੜ ਕੇ ਜੇ ਇਦਾਂ ਦੀ ਗੱਲ ਹੋਊਗੀ? ਮੈਨੂੰ ਨਹੀਂ ਲੱਗਦਾ ਕਿ ਆਊ। ਕੁਝ ਦੇਰ ਪਹਿਲਾਂ ਜਦੋਂ ਇਹ ਨਵੀਂ ਨਵੀਂ ਸਰਕਾਰ ਬਣੀ ਆ, ਬਲਵਿੰਦਰ ਸਿੰਘ ਇੱਕ ਸੁਨਿਆਰਾ ਸਿੰਘ ਸੀਗਾ, ਉਹਦੀ ਦੁਕਾਨ ਸੀਗੀ ਭਿੱਖੀਵਿੰਡ ਆ ਨਰੰਗਾਬਾਦ ਰੋਹੀ ਦੇ ਵਿੱਚ, ਉਹਨੂੰ ਮਾਰ ਕੇ ਸੁੱਟਿਆ ਗਿਆ। ਆ ਲਾਗੇ ਪਿੰਡਾਂ ਵਾਲੇ ਸਾਡੇ ਸਰਪੰਚ ਬੈਠੇ ਆ, ਗਵਾਹੀ ਦੇ, ਉਹ ਵੀ ਇੱਕ ਮਤਲਬ ਫਿਰੌਤੀ ਕਹਿ ਲਓ ਜਾਂ ਉਹ ਕੀ ਉਹਦੇ ਵਿੱਚ ਸੀਗਾ। ਸਾਡਾ ਇੱਕ ਪਿੰਡ ਆ, ਦਲੇਰ ਸਿੰਘ ਮੁੰਡਾ ਆ ਰਾਹ ਚੱਲਦਾ, ਉਹਨੂੰ ਵੀ ਗੈਂਗ ਗੈਂਗਸਟਰ ਵਾਰ ਦੇ ਵਿੱਚ ਗੋਲੀ ਵੱਜੀ, ਉਹ ਵੀ ਮਰ ਗਿਆ। ਫਤਿਹਾਬਾਦ, ਚੋਹਲਾ ਸਾਹਿਬ, ਮਤਲਬ ਤੁਸੀਂ ਅੰਦਾਜ਼ਾ ਲਾਓ, ਭੈਲੀ ਭੈਲ, ਹੋਰ ਕਈ ਪਿੰਡ ਆ ਜਿਨ੍ਹਾਂ ਦੇ ਵਿੱਚ ਫਿਰੌਤੀਆਂ ਵਾਸਤੇ ਫਾਇਰਿੰਗਾਂ ਹੋਈਆਂ। ਆ ਫਤਿਹਾਬਾਦ ਆ ਪਿੱਛੇ ਜਿਹੇ ਹੋਈ ਹੈ, ਠੀਕ ਹੈ ਜੀ। ਔਰ ਉੱਥੇ ਅਸੀਂ ਉਦਣ ਬੜੇ ਨਾਰਾਜ਼ ਸੀਗੇ ਕਿ ਸਾਰਾ ਦਿਨ ਬਾਜ਼ਾਰ ਬੰਦ ਕਰਕੇ ਉੱਥੇ ਬੈਠੇ ਰਹੇ ਆ ਬੰਦੇ, ਪਰ ਉੱਥੇ ਕੋਈ ਕਾਰਵਾਈ ਨਹੀਂ ਹੋਈ। ਤੇ ਉਸ ਕਾਰਵਾਈ ਦੇ ਅੱਗੇ ਅੱਜ ਪਤਾ ਲੱਗਦਾ ਹੈ ਕਿ ਉਹ ਡਰ ਆ, ਜਿਸ ਡਰ ਦਾ ਸ਼ਿਕਾਰ ਐਸਆਈ ਚਰਨਜੀਤ ਸਿੰਘ ਪਰਸੋਂ ਹੋਇਆ। ਪੁਲਿਸ ਡਰਦੀ ਆ, ਡਰ ਦੇ ਮਾਰੇ ਆ ਘਰ ਅੰਦਰ ਕਿਉਂ ਬਾਹਰ ਕਿਉਂ ਨਹੀਂ ਨਿਕਲ ਰਹੀ? ਔਰ ਉਹਦਾ ਵੀ ਇੱਕ ਬਹੁਤ ਵੱਡਾ ਕਾਰਨ ਆ ਕਿ ਜਦੋਂ ਪੁਲਿਸ ਕੋਈ ਐਕਸ਼ਨ ਲੈਣਾ ਚਾਹੁੰਦੀ ਹੈ ਤੇ ਪੁਲਿਸ ਦੀ ਬਦਲੀ ਕਰ ਦਿੱਤੀ ਜਾਂਦੀ।
ਹਿਊਮਿਲੀਏਸ਼ਨ ਫੇਸ ਕਰਨੀ ਪੈਂਦੀ ਆ, ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਆ। ਬੇਇੱਜ਼ਤੀ ਕੀਤੀ ਕਿਉਂ ਜਾਂਦੀ ਆ? ਕਿਉਂਕਿ ਰੇਤਾ ਦਾ ਵਪਾਰ ਚਲਾਉਣਾ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਗੁਰਮੀਤ ਗੁਰਮੀਤ ਸਿੰਘ ਚਾਹਲ ਸਾਹਿਬ, ਚੌਹਾਨ ਸਾਹਿਬ, ਉਹਨਾਂ ਦੀ ਬਦਲੀ ਕੀਤੀ ਗਈ ਤੋਂ ਉਹਨਾਂ ਦੀ ਹਿਊਮਿਲੀਏਸ਼ਨ ਕੀਤੀ ਗਈ। ਕਾਰਨ ਕੀ ਸੀ ਕਿ ਐਮਐਲਏ ਦੇ ਜੀਜੇ ਨੇ ਉਹ ਉਹ ਉਹਨਾਂ ਤੇ ਉਹ ਪਰਚਾ ਕੀਤਾ ਗਿਆ ਤੇ ਉਹ ਪਰਚੇ ਨੂੰ ਜਿਹੜਾ ਖਾਰਜ ਕਰਾਉਣ ਵਾਸਤੇ ਉਸ ਬੰਦੇ ਨੂੰ ਇੱਥੋਂ ਨ- ਕੱਢਣਾ ਪਿਆ। ਜਦੋਂ ਤੁਸੀਂ ਇੱਕ ਸਰਕਾਰ ਜਦੋਂ ਆਪਣੇ ਬਿਊਰੋਕ੍ਰੇਸੀ ਨੂੰ, ਆਪਣੇ ਮੁਲਾਜ਼ਮਾਂ ਨੂੰ ਇੱਦਾਂ ਥੱਲੇ ਸੁੱਟੂਗੀ ਤੇ ਭਾਈ ਹੌਸਲੇ ਸਿਰਫ ਤੇ ਸਿਰਫ ਜਿਹੜਾ ਮਾੜਾ ਅਨਸਰ ਹੈ ਇਸ ਸਮਾਜ ਦਾ, ਉਹਦੇ ਵਧਣੇ। ਜਿਹੜਾ ਆਮ ਆਦਮੀ ਆ, ਉਹਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋਏਗੀ ਆਉਣ ਵਾਲੇ ਟਾਈਮ 'ਚ। ਔਰ ਮੈਂ ਇਹ ਚਾਹੁੰਦਾ ਸੀ ਕਿ ਤੁਹਾਡੇ ਰਾਹੀਂ ਮੈਂ ਕਈ ਹੋਰ ਗੱਲਾਂ ਕਰਦਾ। ਤੁਸੀਂ ਦੇਖੋ ਕਿ ਸਾਡੇ ਚੌਂਕੀਆਂ, ਕੰਗ ਚੌਂਕੀ ਉਹ ਚੱਕ ਦਿੱਤੀ ਗਈ, ਡੇਰਾ ਸਾਹਿਬ ਚੌਂਕੀ ਉਹ ਚੱਕ ਦਿੱਤੀ ਗਈ, ਸਾਡਾ ਗੋਇੰਦਵਾਲ ਸਾਹਿਬ ਨਾਕਾ ਸੀ ਜਿਹੜਾ ਅਹ, ਖਡੂਰ ਮੋੜ ਤੇ, ਉਹ ਚੱਕ ਦਿੱਤਾ ਗਿਆ। ਹੁਣ ਯਾਰ ਇਹ ਤਾਂ ਇੱਕ ਕਿਸਮ ਦਾ ਆਪਾਂ ਸਿੱਧਾ ਇੱਕ ਮਤਲਬ ਮਾੜੇ ਕੰਮਾਂ ਕਰਨ ਵਾਲਿਆਂ ਦੀ ਰਾਹ ਸਾਫ਼ ਕਰ ਰਹੇ ਕਿ ਤੂੰ ਜਿੱਥੋਂ ਮਰਜ਼ੀ ਅੰਦਰ ਵੜੀਂ, ਜੋ ਮਰਜ਼ੀ ਕਰੀਂ। ਇਹੀ ਚੌਂਕੀ ਜੇ ਕੰਗ ਦੇ ਵਿੱਚ ਹੁੰਦੀ ਤੇ ਇਹ ਬੀਬੀ ਅੱਜ ਬਚੀ ਹੋਣੀ ਸੀ। ਦਿਨ ਦਿਹਾੜੇ ਤਾਂ ਕੋਈ ਨਹੀਂ ਸੀ ਆਉਣਾ ਕਿਸੇ ਨੇ। ਜੇ ਪਤਾ ਹੁੰਦਾ ਕਿ ਚੌਂਕੀ ਆ ਨਾਲ ਹੀ ਮੋੜ ਦੇ ਉੱਤੇ, ਤੇ ਕਿਸੇ ਨੇ ਨਹੀਂ ਸੀ ਜੁਰਤ ਕਰਨੀ। ਆ ਡੇਰਾ ਸਾਹਿਬ ਦੀ ਮੈਂ ਚੌਂਕੀ ਦੀ ਗੱਲ ਕਰਦਾ, ਫਤਿਹਾਬਾਦ ਤੋਂ ਲੈ ਕੇ ਖਾਰਿਆਂ ਤੱਕ ਸ਼ਾਮ ਨੂੰ ਕੋਈ ਬੰਦਾ ਨਹੀਂ ਉਸ ਸੜਕ ਤੇ ਜਾ ਸਕਦਾ, ਬੁਰੇ ਹਾਲ ਹੋਏ ਪਏ ਆ। ਹੁਣ ਉਹ ਲੁੱਟਾਂ ਖੋਹਾਂ, ਮਤਲਬ ਇੱਕ ਗੱਲ ਹੋਵੇ ਤੇ ਗੱਲ ਕਰੀਏ, ਤੇ ਅਸੀਂ ਸਕੂਲਾਂ 'ਚ ਜਾ ਕੇ ਉਦਘਾਟਨ ਕਰ ਰਹੇ ਹਾਂ, ਅਸੀਂ ਇਹੋ ਜਿਹੇ ਬਾਥਰੂਮਾਂ ਦੀ ਰਿਪੇਅਰ ਕਰਨ ਦੀਆਂ ਸਿੱਲਾਂ ਲਾ ਰਹੇ ਹਾਂ, ਅਸੀਂ ਵਿਧਾਨ ਸਭਾ ਦੇ ਵਿੱਚ ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਭਾਸ਼ਣ ਕਰ ਸਕਦੇ ਹਾਂ। ਔਰ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ ਜੀ, ਲਿਖ ਕੇ ਦੇ ਦੇਣਾ ਕਿ ਇਹ ਜਿਹੜਾ ਐਸਆਈ ਚਰਨਜੀਤ ਸਿੰਘ ਦਾ ਜਿਹੜੀ ਮਰਡਰ ਹੋਇਆ, ਉਹਦੇ ਪਿੱਛੇ ਹੌਲੀ ਹੌਲੀ ਇਨਕੁਆਇਰੀ ਕਰਕੇ ਇਹ ਸਰਪੰਚ ਨੂੰ ਕੱਢਿਆ ਜਾਊਗਾ। ਇਹ ਸ਼ੋਅ ਕੀਤਾ ਜਾਊਗਾ ਕਿ ਗੋਲੀ ਆਪਣੇ ਆਪ ਚੱਲ ਗਈ ਜਾਂ ਸਰਪੰਚ ਨੇ ਨਹੀਂ ਚਲਾਈ ਜਾਂ ਫਾਇਰਿੰਗ ਕਿਸੇ ਹੋਰ ਕੀਤੀ ਸੀ ਕਿਤੇ ਹੋਰ। ਅ, ਉਹ ਰਿਪੋਰਟ ਆ ਜਾਣੀ ਹੈ ਕਿਸੇ ਨਾ ਕਿਸੇ ਪਾਸਿਓਂ ਕਿ ਜੀ ਗੋਲੀ ਇਹਦੇ ਰਿਵਾਲਵਰ ਦੀ ਨਹੀਂ ਸੀ, ਇਹ ਤਾਂ ਫਲਾਨੀ ਸੀ, ਇਹ ਤਾਂ ਢੀਂਗੜੀ ਸੀ। ਇਹ ਸਿਰਫ ਤੇ ਸਿਰਫ ਇਹ ਬਣੇ ਬਣੂਗਾ ਕਿ ਇਹ ਆਪਣਾ ਸਰਪੰਚ ਜਿਹੜਾ ਹੈ ਉਹ ਉਹਨੂੰ ਜਾਨ ਬਚਾਉਣ।
ਇਹ ਕਿੱਥੋਂ ਤੁਰੀ ਗੱਲ? ਤੁਸੀਂ ਦੇਖੋ, ਜਦੋਂ ਮੁੱਖ ਮੰਤਰੀ ਕਿਸਾਨਾਂ ਨੂੰ ਆਪਣੇ ਕੋਲ ਗੱਲਬਾਤ ਲਈ ਸੱਦ ਰਿਹਾ ਔਰ ਰਾਤ ਨੂੰ ਉਹਨਾਂ ਦੇ ਟੈਂਟ ਚੱਕ ਰਿਹਾ, ਉਹਨਾਂ ਦਾ ਧਰਨਾ ਚੁਕਾ ਰਿਹਾ, ਇਹਨਾਂ ਤੇ ਕੌਣ ਯਕੀਨ ਕਰੇਗਾ? ਇਹ ਕੁਝ ਵੀ ਕਰ ਸਕਦੇ ਆ। ਆਪਾਂ ਪੁਲਿਸ ਦੀ ਗੈਰ ਹਾਜ਼ਰੀ ਦਾ ਨੰਗਾ ਨਾਚ ਆ ਬਲਾਕਾਂ ਦੇ ਸਾਹਮਣੇ ਜਦੋਂ ਸਰਪੰਚੀ ਦੀਆਂ ਇਲੈਕਸ਼ਨਾਂ ਹੋਈਆਂ, ਉਹਨਾਂ ਦੀਆਂ ਜਿਹੜੀਆਂ ਜਿਹੜੇ ਨਾਮਜ਼ਦਗੀਆਂ ਹੋਈਆਂ, ਉਦੋਂ ਆਪਾਂ ਨਹੀਂ ਦੇਖੇ? ਇਹ ਇਹਨਾਂ ਬੰਦਿਆਂ ਦੇ ਹੌਸਲੇ ਤਾਂ ਬੁਲੰਦ ਹੋਏ ਆ ਕਿਉਂਕਿ ਇਹਨਾਂ ਨੂੰ ਖੁੱਲੇ ਹੱਥ ਖੁੱਲੀ ਛੂਟ ਦਿੱਤੀ ਗਈ। ਅਸੀਂ ਕਈ ਵਾਰੀ ਆਪਣੇ ਮੁੱਖ ਮੰਤਰੀ ਦੇ ਨਾਲ ਲੜਦੇ ਹੁੰਦੇ ਸੀ ਕਿ ਉਹ ਫਲਾਣੇ ਅਕਾਲੀ ਇਦਾਂ ਕਰਦੇ ਆ, ਇਦਾਂ ਕਰਦੇ, ਤੁਸੀਂ ਸਾਨੂੰ ਵੀ ਖੁੱਲੀ ਛੁੱਟੀ ਦਿਓ। ਪਰ ਮੈਂ ਅੱਜ ਮਹਿਸੂਸ ਕਰਦਾ ਕਿ ਸਾਡੇ ਮੁੱਖ ਮੰਤਰੀ ਸਹੀ ਸਨ, ਜਿਹੜੇ ਸਮਾਜ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਬਣਾਉਣ ਦੀ ਪਹਿਲਾਂ ਪ੍ਰਾਇਓਰਟੀ ਰੱਖਦੇ ਸੀ। ਸੋ ਮੈਂ ਤੁਹਾਡੇ ਰਾਹੀਂ ਅੱਜ ਮੁੱਖ ਮੰਤਰੀ ਪੰਜਾਬ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਭਾਈ ਆਪਣੇ ਇਹਨਾਂ ਛੋਟਿਆਂ ਛੋਟਿਆਂ, ਕਿਉਂਕਿ ਤੁਹਾਨੂੰ ਸਲਾਹ ਮਿਲਣੀ ਆ ਥੱਲਿਓਂ ਤੁਹਾਡੇ ਐਮਐਲਏ ਨੇ ਦੇਣੀ ਆ, ਤੇ ਤੁਹਾਡੇ ਐਮਐਲਏ ਜਿਹੜੇ ਆ ਉਹ ਜੇਬਾਂ ਭਰਨ ਲੱਗੇ ਹੋਏ ਆ, ਉਹ ਤੁਹਾਨੂੰ ਸਹੀ ਸਲਾਹ ਨਹੀਂ ਦੇਣਗੇ। ਅੱਜ ਜਾਗਣ ਦੀ ਲੋੜ ਹੈ ਮੁੱਖ ਮੰਤਰੀ ਸਾਹਿਬ। ਅੱਜ ਲੋਕ ਬਹੁਤ ਤੰਗ ਨੇ ਔਰ ਜਿਹੋ ਜਿਹਾ ਰਵੱਈਆ ਤੁਸੀਂ ਬਣਾ ਰਹੇ ਹੋ, ਮੈਨੂੰ ਨਹੀਂ ਲੱਗਦਾ, ਮੈਨੂੰ ਵਾਕਈ ਨਹੀਂ ਲੱਗਦਾ ਕਿ ਪੰਜਾਬ ਨੂੰ ਤੁਸੀਂ ਅਫਗਾਨਿਸਤਾਨ ਬਣਾ ਦਿਓਗੇ। ਇਹ ਤੁਸੀਂ ਪਹਿਲਾਂ ਕਹਿੰਦੇ ਸੀਗੇ ਕਿ ਅਮਰੀਕਾ ਕੈਨੇਡਾ ਤੋਂ ਜਹਾਜ਼ੀ ਬੰਦੇ ਆਇਆ ਕਰਨਗੇ ਇੱਥੇ ਕੰਮ ਕਰਨ ਵਾਸਤੇ, ਅਸੀਂ ਇਹੋ ਜਿਹਾ ਪੰਜਾਬ ਬਣਾਵਾਂਗੇ। ਮੈਨੂੰ ਤਾਂ ਇਹ ਲੱਗਦਾ ਕਿ ਇੱਥੇ ਖੋਤੀਆਂ ਦੇ ਉੱਤੇ ਏ ਕੇ ਸੰਤਾਲੀਆਂ ਮੋਢਿਆਂ ਤੇ ਪਾ ਕੇ ਤੇ ਲੋਕ ਤੁਰੇ ਫਿਰਨਗੇ ਤੇ ਜਿਹੜੇ ਬਾਕੀ ਧੀਆਂ ਭੈਣਾਂ ਵਾਲੇ ਆ ਉਹ ਘਰਾਂ ਦੇ ਪਿਛਲੇ ਖੂੰਜਿਆਂ ਦੇ ਵਿੱਚ ਲੱਗੇ ਹੋਣਗੇ। ਸੋ ਤੁਹਾਨੂੰ ਮੈਂ ਅੱਜ ਇਹੀ ਬੇਨਤੀ ਕਰਦਾ, ਤੁਹਾਡੇ ਰਾਹੀਂ ਮੈਂ ਸਾਰੇ ਸਮਾਜ ਨੂੰ ਅੱਜ ਇਹ ਕਹਿਣਾ ਚਾਹੁੰਦਾ ਕਿ ਅੱਜ ਆਪਾਂ ਇਹ ਸਾਨੂੰ ਆਪਣੇ ਸਿਰ ਤੇ ਲੈਣੀ ਪੈਣੀ। ਜਿਹੜਾ ਕਹਿੰਦੇ ਨੇ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ, ਕਾਨੂੰਨ ਨੂੰ ਹੱਥ 'ਚ ਲੈਣਾ ਪੈਣਾ। ਇਹ ਜਿੰਨੀ ਦੇਰ ਤੱਕ ਆਪਾਂ ਬਾਹਰ ਨਾ ਨਿਕਲੇ, ਜਿੰਨੀ ਦੇਰ ਤੱਕ ਆਪਾਂ ਤਕੜੇ ਹੋ ਕੇ ਮੋਹਰਾ ਮੁਕਾਬਲਾ ਨਾ ਕੀਤਾ, ਭਾਈ ਇਹ ਇਦਾਂ ਹੀ ਚੱਲੀ ਜਾਣਾ। ਅੱਜ ਜੇ ਪੁੱਛਿਆ ਜਾਣੀਏ ਤੇ ਉਹਨਾਂ ਨੂੰ ਇਹ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਪਰਿਵਾਰ ਨੂੰ ਪੁੱਛਿਆ ਜਾਵੇ, ਜੇ ਪੁੱਛਿਆ ਜਾਣੀਏ ਤੇ ਸਾਡੀ ਭੈਣ ਜਿਹੜੀ ਪ੍ਰਭਜੀਤ ਕੌਰ ਦਾ, ਗੁਰਪ੍ਰੀਤ ਕੌਰ, ਉਹਦੀ ਹਸਬੈਂਡ ਗੁਰਦਿਆਲ ਸਿੰਘ ਨੂੰ ਪੁੱਛਿਆ ਜਾਵੇ।
ਗੁਰਪ੍ਰੀਤ ਗੁਰਪ੍ਰੀਤ
ਅੱਜ ਉਹਨਾਂ ਮਾਵਾਂ ਨੂੰ ਪੁੱਛਿਆ ਜਾਣੀਏ ਜਿਨ੍ਹਾਂ ਦੇ ਪੁੱਤ ਮਰੇ।
ਸੋ ਮੇਰੇ ਵੀਰੋ, ਤੁਹਾਡਾ ਵੀ, ਕਿਉਂਕਿ ਤੁਸੀਂ ਇੱਕ ਬਹੁਤ ਰਿਸਪੌਂਸਿਬਲ ਲਾਈਨ ਚੋਂ ਤੁਸੀਂ ਮੀਡੀਆ ਨੂੰ ਕੰਟਰੋਲ ਕਰਦੇ ਹੋ, ਮੈਂ ਤੁਹਾਨੂੰ ਵੀ ਇੱਕ ਬੇਨਤੀ ਕਰਦਾ ਕਿ ਭਾਈ ਆਪਣੇ ਆਪ ਨੂੰ ਤੁਸੀਂ ਅੰਦਰੋਂ ਸੱਚਾਈ ਪੈਦਾ ਕਰਕੇ ਸਮਾਜ ਨੂੰ ਸਵਾਰਨ ਦੀ, ਇਹਨੂੰ ਨਿਖਾਰਨ ਦੀ ਕੋਸ਼ਿਸ਼ ਆਪਾਂ ਰਲ
ਸਿੱਕੀ ਸਾਹਿਬ, ਜਿਹੜਾ ਫਿਰ
ਉਹ ਤਾਂ ਬਿਆਨ ਦੇ ਰਹੇ ਨੇ ਕਿ ਜਿਹੜੀ ਜੀ ਜਾਂਚ ਹੈ ਉਹ ਪੰਜਾਬ ਪੁਲਿਸ ਨਾ ਕਰੇ। ਪੰਜਾਬ ਪੁਲਿਸ ਕਿਉਂ ਨਾ ਕਰੇ? ਸਰਕਾਰ ਤੁਹਾਡੀ ਆ, ਤੁਹਾਡੀ ਪੁਲਿਸ ਕਿਉਂ ਨਾ ਕਰੇ? ਇਹਦਾ ਮਤਲਬ ਤੁਸੀਂ ਡਰਦੇ ਹੋ ਨਾ, ਤੁਸੀਂ ਬਾਹਰ ਬਾਹਰ ਇਨਕੁਆਇਰੀ ਕਿਉਂ ਲਿਜਾਣਾ ਚਾਹੁੰਦੇ ਹੋ? ਤੁਸੀਂ ਤਾਂ ਕਰਕੇ ਲਿਜਾਣਾ ਚਾਹੁੰਦੇ ਹੋ ਕਿ ਇੱਥੇ ਤੁਹਾਡੀ ਮਨਮਰਜ਼ੀ ਨਹੀਂ ਹੋਣੀ। ਹੁਣ ਮਨਮਰਜ਼ੀ ਕਿਉਂ ਕਰਾਉਣੇ ਆ? ਤੁਸੀਂ ਆਪਣੇ ਸਰਪੰਚ ਨੂੰ ਬਚਾਉਣ ਲਈ ਮਨਮਰਜ਼ੀ ਕਰਨੀ ਹੈ, ਨਹੀਂ ਤਾਂ ਕਹੋ ਕਿ ਜਿਹੜਾ ਪਰਚਾ ਹੋਇਆ ਬਿਲਕੁਲ ਸਹੀ ਹੋਇਆ।
ਸਿੱਕੀ ਸਾਹਿਬ, ਇਸ ਸੰਬੰਧੀ ਕਾਂਗਰਸ ਪਾਰਟੀ ਕੀ ਐਕਸ਼ਨ ਕਰਦੀ ਹੈ?
ਦੇਖੋ ਜੀ, ਕਾਂਗਰਸ ਪਾਰਟੀ ਅੱਜ ਦੀ ਡੇਟ 'ਚ ਮੈਂ ਆਪਣੇ ਉੱਚ ਅਧਿਕਾਰੀਆਂ ਨਾਲ ਸਾਰਿਆਂ ਨਾਲ ਗੱਲ ਕੀਤੀ ਹੈ। ਅਸੀਂ ਹਰ ਪੱਖੋਂ ਇਹ ਸਾਰੇ ਪਰਿਵਾਰਾਂ ਦੇ ਨਾਲ ਖੜੇ ਹੋਵਾਂਗੇ। ਅਸੀਂ ਹਰ ਪੱਖੋਂ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਪੂਰੇ ਆਪਣੇ ਇੱਕ ਸੌ ਸਤਾਰਾਂ ਦੇ ਸਤਾਰਾਂ ਐਮ ਐਲ ਏ ਨੂੰ ਇਕੱਠੇ ਕਰਕੇ ਜਿੱਤੇ ਜਾਂ ਹਾਰੇ ਤੇ ਆਪਾਂ ਰਣਨੀਤੀ ਬਣਾਵਾਂਗੇ ਇਹ ਜਿਹੜੀ ਹਨੇਰਗਰਦੀ ਹੈ ਇਹਦੇ ਵਿਰੁੱਧ ਕਿੱਦਾਂ ਝੰਡਾ ਚੱਕਿਆ ਜਾਵੇ ਔਰ ਕਿੱਥੇ ਕਿੱਥੇ ਲੋੜ ਆ ਉੱਥੇ ਉੱਥੇ ਸਾਰੇ ਜਿਹੜੇ ਹਾਜ਼ਰ ਹੋ ਕੇ ਇਹ ਮੋਰਚਾ ਵੀ।
ਇਹਨਾਂ ਦੋਨਾਂ ਮਾਮਲਿਆਂ ਦਾ ਤੁਸੀਂ ਕੋਈ ਹੁਕਮ ਦਿੱਤਾ ਜਾਵੇਗਾ
ਦੋ ਮਾਮਲੇ ਨੇ ਜੀ, ਮਾਮਲੇ ਤਾਂ ਕਈ ਨੇ।
ਜਿਹੜੇ ਕਰੰਟ ਹੋਏ?
ਨਹੀਂ ਜੀ, ਕਰੰਟ ਦਾ ਕੀ ਹੈ ਜੀ? ਇਹ ਕਰੰਟ ਤਾਂ ਪੁਲਿਸ ਦੀ ਬੇਸਿਕਲੀ ਕੀ ਹੈ, ਇਹ ਤੁਸੀਂ ਸਮਝਦੇ ਹੋ ਕਿ ਜਿਹੜੇ ਅੱਜ ਆ ਦੋ ਮਾਮਲੇ ਹੋਏ ਆ ਇਹ ਹੁਣ ਸ਼ੁਰੂਆਤ ਹੋਈ ਹੈ? ਨਹੀਂ ਭਾਜੀ, ਇਹ ਸ਼ੁਰੂਆਤ ਤਾਂ ਉਦਣ ਹੀ ਹੋ ਗਈ ਸੀ ਜਿੱਦਣ ਤੁਸੀਂ ਚੰਗੇ ਅਫਸਰਾਂ ਦੀ ਬਦਲੀ ਕਰਦੇ ਹੋ। ਇਹ ਸ਼ੁਰੂਆਤ ਉਦਣ ਹੀ ਹੋ ਗਈ ਸੀ ਜਦੋਂ ਤੁਸੀਂ ਸਟ੍ਰੈਟੇਜਿਕਲੀ ਚੌਕੀਆਂ ਜਿਹੜੀਆਂ ਉਹ ਚੱਕਦੇ ਹੋ। ਇਹ ਸ਼ੁਰੂਆਤ ਉਦਣ ਹੀ ਹੋ ਗਈ ਸੀਗੀ ਕਿ ਜਦੋਂ ਤੁਸੀਂ ਗੈਂਗਸਟਰਾਂ ਦੇ ਜਦੋਂ ਫਿਰੌਤੀਆਂ ਦੇ ਫੋਨ ਆਉਂਦੇ ਆ ਤੇ ਅਫਸਰ ਤੁਹਾਡੇ ਇਹ ਕਹਿ ਦਿੰਦੇ ਆ ਕਿ ਭਾਈ ਤੁਸੀਂ ਲੈ ਦੇ ਕੇ ਗੱਲ ਨਿਬੇੜੋ, ਇੱਥੇ ਕੁਝ ਨਹੀਂ ਮਿਲਣਾ। ਆ ਮੇਰੇ ਬੈਠੇ ਆ ਸਾਥੀ, ਇਹਨਾਂ ਦੇ ਪਿੰਡਾਂ ਦੇ ਵਿੱਚੋਂ ਹੀ ਲੋਕਾਂ ਤੋਂ ਜਾ ਕੇ ਪੁਲਿਸ ਕੋਲ ਗਏ ਆ ਸਾਰੇ, ਇਹਨਾਂ ਨੂੰ ਇਹੀ ਰਿਸਪੌਂਸ ਮਿਲਿਆ, ਐਸਐਸਪੀਆਂ ਤੱਕ, ਫਲਾਨਿਆਂ ਤੱਕ, ਢੀਂਗੜਿਆਂ ਤੱਕ ਇਹੀ ਮਿਲਿਆ, ਔਰ ਉਹ ਅੱਕ ਕੇ ਲੋਕਾਂ ਨੇ ਪੈਸੇ ਵੀ ਦਿੱਤੇ ਹੋਣ। ਜਦੋਂ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਹਟੋਗੇ ਤੇ ਭਾਈ ਇਹ ਇਹ ਜਿਹੜਾ ਮਾੜਾ ਅਨਸਰ ਆ ਇਹਨੇ ਡੋਮੀਨੇਟ ਕਰਨਾ ਹੀ ਕਰਨਾ।
ਸਰ, ਜਿਹੜਾ ਅਹ, ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਹਦੇ 'ਚ ਗਰੀਬ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਕਿਸੇ ਵੀ ਘਰ ਦਾ ਅਜੇ ਤੱਕ ਘਰ ਢਾਇਆ ਜਿਹੜਾ ਹੈ ਉਹਦੀ ਖਬਰ ਨਹੀਂ ਆਈ, ਕੀ ਕਹਿਣਾ ਚਾਹੋਗੇ?
ਅਮੀਰ ਆਦਮੀ ਦੇ ਕੋਲ ਕਈ ਇਹੋ ਜਿਹੇ ਸੋਰਸਿਸ ਹੁੰਦੇ ਆ ਜਿਹਦੇ ਨਾਲ ਉਹ ਆਪਣੀਆਂ ਹਰਕਤਾਂ ਨੂੰ ਨੰਗਿਆਂ ਹੋਣ ਤੋਂ ਬਚਾ ਸਕਦਾ। ਔਰ ਕਈ ਵਾਰੀ ਜਿਨ੍ਹਾਂ ਨੇ ਐਕਸ਼ਨ ਲੈਣਾ ਹੁੰਦਾ, ਉਹਨਾਂ ਦੇ ਅੰਦਰ ਵੀ ਕੋਈ ਕਮਜ਼ੋਰੀਆਂ ਹੁੰਦੀਆਂ, ਜਿਹੜੀਆਂ ਕਮਜ਼ੋਰੀਆਂ ਕਰਕੇ ਉਹ ਦੋਨਾਂ ਦਾ ਨੈਕਸਸ ਬਣ ਜਾਂਦਾ, ਢਾਉਣ ਵਾਲਿਆਂ ਦਾ ਤੇ ਜਿਨ੍ਹਾਂ ਦੇ ਢਾਉਣੇ ਆ ਉਹ ਉਹ ਜਦੋਂ ਦੋਨੋਂ ਇਕੱਠੇ ਹੋ ਜਾਂਦੇ ਆ, ਇਹ ਜਿਹੜਾ ਹਾਲਾਤ ਇੱਥੇ ਤੱਕ ਬਣੇ ਆ, ਇਹ ਵੀ ਹਾਲਾਤ ਤਾਂ ਹੀ ਬਣੇ ਆ। ਇੱਥੇ ਤੱਕ ਹਾਲਾਤ ਵੀ ਤਾਂ ਹੀ ਬਣੇ ਆ ਕਿਉਂਕਿ ਆਪਣਾ ਸਮਾਜ ਗਿਰਦਾ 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 ਉਸ ਲੈਵਲ ਤੱਕ ਗਿਰ ਗਿਆ ਕਿ ਭਾਈ ਆਪਾਂ ਆਪਣੀ ਜੇਬ ਨੂੰ ਸੋਚਣ ਲੱਗ ਪਏ।
ਸਿੱਕੀ ਸਾਹਿਬ, ਜਿਹੜਾ
ਘਰ ਮੂਹਰੇ ਸਿੱਕੀ ਸਾਹਿਬ ਖਲੋ ਕੇ ਇੱਕ ਪੱਤਰਕਾਰ ਨੇ ਇਹ ਗੱਲ ਕਹੀ ਆ ਵੀ ਇਹਦਾ ਘਰ ਢਾਹ ਕੇ ਵਿਖਾਓ। ਸਿੱਧੀ ਉਹਨੇ ਦਲੇਰੀ ਵਰਤੀ ਆ ਆਪਣਾ ਜੋਖਮ ਲੈ ਕੇ, ਲੇਕਿਨ ਅੱਜ ਤੱਕ ਇਸ ਗੱਲ ਤੇ ਕੋਈ ਨਾ ਤੇ ਕੋਈ ਅਸਰ ਹੀ ਹੋਇਆ ਤੇ ਨਾ ਹੀ ਕਿਸੇ ਨੇ ਅਹ, ਤੁਹਾਡੇ ਪਾਰਟੀ ਨੇ ਜਾਂ ਕਿਸੇ ਦੂਸਰੀ ਪਾ- ਅਕਾਲੀ ਦਲ ਨੇ, ਜਾਂ ਅਕਾਲੀ ਦਲ ਤੇ ਖੈਰ ਹੁਣ ਬਿਲ- ਬਿਲਕੁਲ ਹੀ ਅਹ, ਖਤਮ ਹੋ ਗਿਆ ਵਾ, ਕਿਸੇ ਨੇ ਨਹੀਂ ਆਵਾਜ਼ ਉਠਾਈ ਵੀ ਇਹ ਜਿਹੜਾ ਹੋਣਾ ਚਾਹੀਦਾ।
ਮੇਰਾ ਖਿਆਲ ਤੁਸੀਂ ਸੈਸ਼ਨ ਨਹੀਂ ਦੇਖਦੇ। ਸੈਸ਼ਨ ਦੇ ਵਿੱਚ ਇਹ ਸਾਰੀਆਂ ਆਵਾਜ਼ਾਂ ਉੱਠ ਚੁੱਕੀਆਂ ਨੇ। ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕਲੀਅਰਲੀ ਇੱਕ ਵਾਰੀ ਨਹੀਂ, ਹਰ ਸੈਸ਼ਨ ਦੇ ਵਿੱਚ ਇਹ ਇਹ ਮੁੱਦਾ ਚੱਕਿਆ ਹੈਗਾ ਕਿ ਭਾਈ ਜਿਹੜਾ ਬੰਦਿਆਂ ਦੇ ਘਰ ਢਾਹ ਰਹੇ ਹੋ, ਉਹਨਾਂ ਤੋਂ ਉਹਨਾਂ ਦੇ ਪਿੱਛੇ ਕਿਹੜੇ ਆ? ਔਰ ਉਹ ਬਕਾਇਦਾ not only ਸਿਰਫ ਗੱਲਾਂ, ਉਹਨਾਂ ਨੇ ਤੁਹਾਡੀਆਂ ਪ੍ਰੈਸ ਦੀਆਂ ਕਟਿੰਗਸ ਔਰ ਸਾਰੀਆਂ ਅੱਗੇ ਵਿਧਾਨ ਸਭਾ ਦੇ ਵਿੱਚ ਰੱਖੀਆਂ ਨੇ, ਜਿੱਥੇ ਉਹਨਾਂ ਨੇ ਬਾਰ-ਬਾਰ ਭਗਵੰਤ ਮਾਨ ਨੂੰ ਇਹ ਗੱਲ ਕਹੀ ਹੈ ਕਿ ਸੌ ਸੌ ਨਾ ਜਾਗ, ਜੋ ਹੋ ਰਿਹਾ ਹਕੀਕਤ ਉਹ ਤੇ ਐਕਸ਼ਨ ਲਓ।
ਜੀ
ਸਾਹਿਬ ਨੇ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਨਸ਼ਾ ਦੇ ਵਾਸਤੇ ਮਤੇ ਪਾਏ, ਕੀ ਲੱਗਦਾ ਤੁਹਾਨੂੰ ਕੋਈ ਨਸ਼ੇ?
ਦੇਖੋ ਜੀ, ਮਤੇ ਪਾਉਣ ਨਾਲ ਕਿੱਥੋਂ ਰੁਕ ਜਾਊਗਾ ਜੀ? ਕਿਉਂਕਿ ਮੈਂ ਮੈਂ ਪਰਸਨਲੀ ਇਹ ਮੰਨਦਾ ਜੀ ਕਿ ਜਦੋਂ ਕੋਈ ਵੀ ਚੀਜ਼ ਇੱਕ ਕੋਈ ਇੱਕ ਕਿੱਤਾ ਜਿਹੜਾ ਆਮਦਨ ਦਾ ਸਾਧਨ ਬਣ ਜੇ, ਹੁਣ ਨਸ਼ਾ ਜਿਹੜਾ ਨਾ ਜੀ, ਇਹ ਪੀਣਾ ਇੱਕ ਹੋਰ ਹੈ, ਇਹ ਹੁਣ ਇੱਕ ਆਮਦਨ ਦਾ ਕਈਆਂ ਲੋਕਾਂ ਵਾਸਤੇ ਇਹ ਆਮਦਨ ਦਾ ਸਾਧਨ ਬਣ ਚੁੱਕਾ। ਔਰ ਜਦੋਂ ਕੋਈ ਚੀਜ਼ ਆਮਦਨ ਦਾ ਸਾਧਨ ਬਣ ਜੇ, ਉਹਨੂੰ ਕੱਟਣਾ ਜਿਹੜਾ ਉਨਾ ਹੀ ਔਖਾ ਹੋ ਜਾਂਦਾ। ਇਹਦੇ ਵਾਸਤੇ ਸਮਾਜ, ਪ੍ਰਸ਼ਾਸਨ ਤੇ ਪੋਲਿਟਿਕਸ, ਰਾਜਨੀਤੀ, ਇਹਨਾਂ ਤਿੰਨਾਂ ਨੂੰ ਇਕਜੁੱਟ ਹੋ ਕੇ ਲੜਾਈ ਲੜਨੀ।
ਸਿੱਕੀ ਸਾਹਿਬ, ਮੁੱਖ ਮੰਤਰੀ ਵੱਲੋਂ ਜਿਹੜੀ ਇੱਕ ਪੋਸਟ ਪਾਈ ਜਾਂਦੀ ਹੈ, ਜਿਹਦੇ 'ਚ ਸਬ ਇੰਸਪੈਕਟਰ ਚਰਨਜੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਜਿਹੜੀ ਪੋਸਟ ਪਾਈ ਜਾਂਦੀ, ਕੀ ਇਹ ਇਸ ਤਰ੍ਹਾਂ ਪੋਸਟ ਪਾ ਕੇ ਪੰਜਾਬ ਦੀ ਜਨਤਾ ਤੋਂ ਆਪਣਾ ਪੱਲਾ ਛੁਡਾ ਲੈਣਗੇ?
ਪੰਜਾਬ ਦੀ ਜਨਤਾ ਅੱਜ ਜਾਣ ਚੁੱਕੀ ਹੈ ਜੀ, ਇਹ ਪੋਸਟਾਂ ਜਿਹੜੀਆਂ ਸਿਰਫ ਸੋਸ਼ਲ ਮੀਡੀਆ ਦੀਆਂ ਇੱਕ ਖੇਡਾਂ ਨੇ। ਸੋਸ਼ਲ ਮੀਡੀਆ ਦੀ ਰਾਹੀਂ ਇਹ ਲੋਕਾਂ ਨੂੰ ਬੇਵਕੂਫ ਬਣਾ ਕੇ ਅੱਗੇ ਸਰਕਾਰ ਬਣਾਈ ਇਹਨਾਂ ਨੇ। ਇਹ ਹੀ ਸੋਸ਼ਲ ਮੀਡੀਆ ਨੂੰ ਵਰਤ ਕੇ ਆਪਣੇ ਖਿਲਾਫ ਜਿਹੜਾ ਗੁੱਸਾ ਉਹ ਘਟਾਉਣਾ ਚਾਹੁੰਦੇ ਆ। ਪਰ ਲੋਕ ਅੱਜ ਬਹੁਤ ਦੁਖੀ ਆ। ਲੋਕ ਪੋਸਟਾਂ, ਔਰ ਤੁਸੀਂ ਇਕੱਲੀ ਪੋਸਟ ਨਾ ਪੜ੍ਹੋ, ਤੁਸੀਂ ਉਹਦੇ ਥੱਲੇ ਕਮੈਂਟ ਵੀ ਪੜ੍ਹੋ ਕਿ ਲੋਕ ਕੀ ਕਹਿੰਦੇ। ਲੋਕ ਉਹ ਬਿਲਕੁਲ ਉਹਦੇ ਨਾਲ ਉਹਨੂੰ ਨਕਾਰ ਰਹੇ ਇਸ ਗੱਲ।
ਸਿੱਕੀ ਸਾਹਿਬ, ਕੇਂਦਰੀ ਜੇਲ੍ਹ ਆਪਾਂ ਇੰਦਰਾ ਸਾਹਿਬ ਦੀ ਗੱਲ ਕਰੀਏ ਤੇ ਨੈਕਸਸ ਚੱਲ ਰਿਹਾ ਅੰਦਰੋਂ ਗੈਂਗਸਟਰਾਂ ਦਾ, ਨਸ਼ੇਬਾਜ਼ੀ ਹੋ ਰਹੀ, ਸਭ ਕੁਛ। ਔਰ ਅਹ, ਜੇਲ੍ਹ ਮੰਤਰੀ ਲਾਲਜੀਤ ਭੁੱਲਰ ਦਾ ਕਹਿਣਾ ਹੈ ਕਿ ਇਹ ਕਾਂਗਰਸ ਟਾਈਮ ਜਿਹੜੀ ਜੇਲ੍ਹਾਂ ਬਣੀਆਂ ਕਿ ਸਹੀ ਤਰੀਕੇ ਨਾਲ ਨਹੀਂ ਬਣਨਾ ਤੇ ਨਹੀਂ ਬਣੀਆਂ, ਬਣੀਆਂ ਹੁੰਦੀਆਂ ਤੇ ਅੱਜ ਕੀ ਕਹਿਣਾ ਚਾਹੁੰਦੇ?
ਫਿਰ ਉਹ ਜਨਤਕ ਕਰਨ ਕਿ ਗਲਤੀ ਕੀ ਹੈ ਇਹਦੀ ਜੇਲ੍ਹ ਬਣ 'ਚ? ਜਦੋਂ ਉਹਨਾਂ ਨੂੰ ਦੱਸਣਾ ਚਾਹੀਦਾ ਨਾ ਜੇ ਗਲਤ ਬਣੀ ਆ ਤੇ ਕੀ ਉਹ 'ਚ ਗਲਤੀ ਆ ਤੇ ਉਹਨੂੰ ਸੁਧਾਰ ਕਿਵੇਂ ਦਿੱਤਾ ਜਾ ਸਕਦਾ। ਜੇ ਤੁਸੀਂ ਡੇਢ ਲੱਖ ਕਰੋੜ ਰੁਪਇਆ ਲੈ ਕੇ ਬਾਹਰਲੇ ਸੂਬਿਆਂ ਦੇ ਵਿੱਚ ਇਲੈਕਸ਼ਨਾਂ ਲੜਨ ਲਈ ਜਾ ਸਕਦੇ ਹੋ ਤੇ ਭਾਈ ਜੇਲ੍ਹਾਂ ਵੀ ਸੁਧਾਰ ਦਿਓ ਫਿਰ। ਅਫਸਰ ਤੁਹਾਡੇ ਆ, ਸਰਕਾਰ ਤੁਹਾਡੀ ਆ, ਤੁਸੀਂ ਉਹ ਉਹਦੇ ਸੁਧਾਰ ਕਿਉਂ ਨਹੀਂ ਕਰ ਸਕਦੇ?
ਸਿੰਘ ਸਾਹਿਬ, ਚਾਹੇ ਵਿਰੋਧੀ ਪਾਰਟੀ ਤੁਹਾਡੇ ਦੇ ਵੀ ਦੋਸ਼ ਨੇ ਵੀ ਸਿੱਕੀ ਸਾਹਿਬ ਨੇ ਜੇਲ੍ਹ ਮੰਗੀ ਹੈ, ਕੋਈ ਕੋਈ ਕਾਗਜ਼ ਨਹੀਂ ਮੰਗਿਆ ਕੋਈ।
ਮੈਂ ਜੇਲ੍ਹ ਨਹੀਂ ਮੰਨਦਾ, ਮੈਂ ਮੈਂ ਕੋਈ ਜੇਲ੍ਹ ਨਹੀਂ ਮੰਨਦਾ।
ਸਾਡੇ ਦੋਸ਼ ਲਾ ਰਹੇ ਜੀ।
ਦੋਸ਼ ਤੇ ਹੁਣ ਲਾਉਣ ਨੂੰ ਜੋ ਮਰਜ਼ੀ ਲਾਈ ਜਾਵੇ।
ਧੰਨਵਾਦ।